ਕੀ ਹਾਲ ਹੈ ਜੀ ਤੁਹਾਡਾ? ਸਭ ਠੀਕ ਠਾਕ? ਹੈਲੋ ਜੀ, ਸਤਿ ਸ਼੍ਰੀ ਅਕਾਲ। ਸਭ ਸਤਿ ਸ਼੍ਰੀ ਅਕਾਲ। ਲਓ, ਉਹ ਬਣਾ ਰਹੇ ਆ ਆਪਣੀ।
ਯੈਸ।
ਸਭ ਠੀਕ ਠਾਕ ਹੈ? ਵਾਹ ਜੀ ਵਾਹ, ਮਾਹੀ ਜੀ ਕੋਲ ਖੜੇ ਆ ਜੀ। ਆਹ ਦੇਖੋ, ਕਿਆ ਖੂਬਸੂਰਤ ਇਹਨਾਂ ਨੇ ਕੁੜਤੇ ਪਜਾਮੇ ਦੇ ਡਿਜ਼ਾਈਨਸ ਬਣਾਏ ਨੇ। ਹੈਂ, ਤੇ ਕਿਆ ਬਾਤ।
ਭਾਜੀ ਵੀ ਬਣਾ।
ਸਿਮਰ ਭਾਜੀ। ਵਾਹ, ਕਿਆ ਡਿਜ਼ਾਈਨਸ ਨੇ ਜੀ, beautiful. Okay, is it latest? ਵਾਹ ਜੀ ਵਾਹ, ਬਹੁਤ ਖੂਬ। ਬੈਲਟ ਬੁਲਟ ਲਾ ਕੇ ਨਾ। Size 40, 50, I think so.
ਕਿਆ ਬਾਤ ਹੈ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੰਮੀ ਭਾਜੀ ਇੱਕ ਲੈਜੈਂਡ ਨੇ ਆਪਣੇ ਸਿੰਗਿੰਗ ਇੰਡਸਟਰੀ ਦੇ ਅੰਦਰ, ਔਰ ਇਹਨਾਂ ਦਾ ਸਾਡੇ ਕੋਲ ਆਉਣਾ ਸਾਡੇ ਲਈ ਬੜੀ ਮਾਣ ਦੀ ਗੱਲ ਹੈਗੀ ਹੈ। ਔਰ ਇਹ ਅੱਗੇ ਵੀ ਆਏ ਨੇ ਔਰ ਸਾਡੇ ਭਰਾ ਨੇ, ਮਤਲਬ ਇਹ ਸੈਲੀਬ੍ਰਿਟੀ ਬਹੁਤ ਵੱਡੇ ਨੇ, ਲੇਕਿਨ ਸਾਡੀ ਫੈਮਿਲੀ ਨੇ, ਭਰਾ ਨੇ, ਤੇ ਸਾਨੂੰ ਇਸ ਲਈ ਜ਼ਿਆਦਾ ਖੁਸ਼ੀ ਹੁੰਦੀ ਹੈ ਇਹਨਾਂ ਦੇ।
ਸਾਲ ਆਉਂਦੇ ਹਾਂ ਤੇ ਕੋਸ਼ਿਸ਼ ਹੁੰਦੀ ਹੈ ਕਿ ਮਾਹੀ ਭਾ ਨੂੰ ਮਿਲੀਏ ਤੇ ਇਹਨਾਂ ਦੇ ਖੂਬਸੂਰਤ ਡਿਜ਼ਾਈਨਾਂ ਨੂੰ ਦੇਖੀਏ, ਮਾਣੀਏ, ਤੇ ਖੁਸ਼ੀ ਹੁੰਦੀ ਹੈ ਬਹੁਤ। ਤੇ ਮੈਂ I'm very grateful, very thankful to Mahi ਕਿ ਇਹਨਾਂ ਨੇ ਮੇਰੇ ਗਾਣਿਆਂ ਲਈ ਮੈਨੂੰ ਡਿਜ਼ਾਈਨਿੰਗ ਕੀਤੀ ਹੈ ਮੇਰੇ ਵੱਖ-ਵੱਖ ਕਾਸਟਿਊਮਸ ਦੀ। ਤੋ ਚੱਲਦੇ ਰਹਿੰਦਾ, ਬਹੁਤ ਅੱਛਾ ਲੱਗਦਾ ਹੈ।
ਨਹੀਂ, ਨਹੀਂ, ਇਹਨਾਂ ਦੇ ਆਉਣ ਵਾਲੇ ਸੌਂਗਸ ਲਈ ਕਰਾਂਗੇ ਜੀ ਜ਼ਰੂਰ, ਇਹ ਅੱਛੇ ਕਾਸਟਿਊਮ ਬਣਾਵਾਂਗੇ, ਕਿਉਂਕਿ ਇਹਨਾਂ ਦੀ ਆਪਣੀ ਪਰਸਨੈਲਿਟੀ ਬੜੀ ਅੱਛੀ ਹੈ ਔਰ ਇਹਨਾਂ ਦਾ ਆਪਣਾ ਕਲੋਥਿੰਗ ਸੈਂਸ ਜਿਹੜਾ ਟੇਸਟ ਹੈ, ਉਹ ਵੀ ਬਹੁਤ ਵਧੀਆ ਹੈਗਾ।